ਜਲੰਧਰ ਪੱਛਮੀ ਦੇ ਨਵੇਂ ਵਿਧਾਇਕ ਮਹਿੰਦਰ ਭਗਤ ਮਹਿੰਦਰ ਭਗਤ ਨੇ ਵਿਧਾਇਕ ਵਜੋਂ ਚੁੱਕੀ ਸਹੁੰ, ਮੁੱਖ ਮੰਤਰੀ ਭਗਵੰਤ ਮਾਨ ਵੀ ਹੋਏ ਸ਼ਾਮਿਲ। ਅੰਮ੍ਰਿਤਸਰ ਵਿਖੇ ਸਾਂਸਦ ਗੁਰਜੀਤ ਔਜਲਾ ਨੂੰ ਮਿਲਣ ਪਹੁੰਚੇ ਕਿਸਾਨ। ਕਿਸਾਨ ਨੇ ਸਾਂਸਦ ਔਜਲਾ ਨੂੰ ਦਿੱਤਾ ਮੰਗ ਪੱਤਰ। ਸਾਂਸਦ ਔਜਲਾ ਨੇ ਕਿਹਾ, ਕਾਂਗਰਸ ਦਿਲੋਂ ਕਿਸਾਨਾਂ ਦੇ ਨਾਲ ਖੜੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲੇ ਮਹਿੰਦਰ ਭਗਤ, ਜਿੱਤਣ ਤੋਂ ਬਾਅਦ ਪਰਿਵਾਰ ਸਣੇ ਸੀਐਮ ਦੇ ਨਾਲ ਕੀਤੀ ਮੁਲਾਕਾਤ। ਸਹੁੰ ਚੁੱਕਣ ਤੋਂ ਪਹਿਲਾਂ ਕੀਤੀ ਮੁਲਾਕਾਤ। ਅੰਬਾਲਾ ਵਿੱਚ ਕਿਸਾਨਾਂ ਦੇ ਪ੍ਰਦਰਸ਼ਨ ਦੇ ਵਿੱਚ ਹੰਗਾਮਾ, ਦਾਣਾ ਮੰਡੀ ਜਾ ਰਹੇ ਸੀ ਕਿਸਾਨ, ਪੁਲਿਸ ਨੇ ਕਿਸਾਨਾਂ ਨੂੰ ਕੀਤਾ ਡਿਟੇਨ। ਨਵਦੀਪ ਜਲਖੇੜਾ ਦੀ ਰਿਹਾਈ ਤੋਂ ਬਾਅਦ ਇਕੱਠ ਦੀ ਕੀਤੀ ਸੀ ਕਾਲ। ਕਪੂਰਥਲਾ ਦੇ ਪਿੰਡ ਲੱਖਣ ਕਲਾਂ ਦੀ ਇੱਕ ਵੀਡੀਓ ਹੋ ਰਹੀ ਵਾਇਰਲ। ਵੀਡੀਓ ਦੇ ਵਿੱਚ ਦਿਖ ਰਹੀ ਇੱਕ ਔਰਤ ਦੇ ਨਾਲ ਹੋ ਰਹੀ ਕੁੱਟਮਾਰ, ਸੱਸ ਅਤੇ ਭਤੀਜੇ ਵੱਲੋਂ ਕੁੱਟ ਕੇ ਕੱਢਿਆ ਜਾ ਰਿਹਾ ਬਾਹਰ। ਪੰਚਕੂਲਾ ਦੇ ਵਿੱਚ ਪਲਟੀ ਸਕੂਲ ਵੈਨ, ਸੈਕਟਰ ਪੱਚੀ ਦੇ ਵਿੱਚ ਪੁਲਿਸ ਚੌਂਕੀ ਨੇੜੇ ਪਲਟੀ ਵੈਨ। ਸਕੂਲ ਵੈਨ ਦੇ ਵਿੱਚ ਸਵਾਰ ਚਾਰ ਬੱਚਿਆਂ ਨੂੰ ਲੱਗੀਆਂ ਸੱਟਾਂ। ਹਾਦਸੇ ਵੇਲੇ ਮਿਨੀ ਸਕੂਲ ਵੈਨ ਦੇ ਵਿੱਚ ਸਵਾਰ ਸਨ ਅੱਠ ਬੱਚੇ। ਅੰਮ੍ਰਿਤਸਰ ਵਿਖੇ ਹੋਟਲ ਦੀ ਛੱਤ ਤੋਂ ਦੋ ਕੁੜੀਆਂ ਨੇ ਮਾਰੀ ਛਾਲ। ਥਾਈਲੈਂਡ ਦੀਆਂ ਦੋ ਕੁੜੀਆਂ ਨੇ ਚੌਥੀ ਮੰਜ਼ਿਲ ਤੋਂ ਮਾਰੀ ਛਾਲ। ਦੇਹ ਵਪਾਰ ਦੇ ਸ਼ੱਕ ਦੇ ਵਿੱਚ ਰੇਡ ਕਰਨ ਗਈ ਸੀ ਪੁਲਿਸ, ਦੋਵੇਂ ਕੁੜੀਆਂ ਗੰਭੀਰ ਰੂਪ ਦੇ ਵਿੱਚ ਜ਼ਖਮੀ। ਜ਼ਮਾਨਤ ਤੇ ਰਿਹਾ ਨਵਦੀਪ ਜਲਬੇੜਾ, ਜ਼ਮਾਨਤ ਮਿਲਣ ਤੋਂ ਬਾਅਦ ਅੰਬਾਲਾ ਜੇਲ੍ਹ ਤੋਂ ਆਏ ਬਾਹਰ। ਕੱਲ ਹੀ ਹਾਈ ਕੋਰਟ ਤੋਂ ਮਿਲੀ ਜ਼ਮਾਨਤ। ਨਵਦੀਪ ਜਲਬੇੜਾ ਰਿਹਾਈ ਤੇ ਕਿਸਾਨਾਂ ਦਾ ਪ੍ਰਦਰਸ਼ਨ। ਟਰੱਕ ਯੂਨੀਅਨ ਭਵਾਨੀਗੜ੍ਹ ਦੇ ਵਿੱਚ ਅਠਾਹਠਵਾਂ ਖੂਨਦਾਨ ਕੈਂਪ, ਹਲਕਾ ਵਿਧਾਇਕ ਦੇ ਪਤੀ ਮਨਦੀਪ ਲੱਖੇਵਾਲ ਨੇ ਕੀਤੀ ਸ਼ਿਰਕਤ। ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਰਹੀ ਹਾਜ਼ਰ। ਗੁਰਦਾਸਪੁਰ ਦੇ ਛੇ ਕਾਂਗਰਸੀ ਡਾਇਰੈਕਟਰ ਮੁਅੱਤਲ, ਸ਼ੂਗਰ ਮਿਲ ਪਨਿਆੜ ਦੇ ਡਾਇਰੈਕਟਰ ਮੁਅੱਤਲ, ਅਯੋਗ ਵਿਅਕਤੀਆਂ ਨੂੰ ਡਾਇਰੈਕਟਰ ਬਣਾਉਣ ਦੇ ਦੋਸ਼ਾਂ ਹੇਠ ਕਾਰਵਾਈ। ਲੁਧਿਆਣਾ ਵਿਖੇ ਦੁਕਾਨ ਮਾਲਕਾ ਦੀ ਕੁੱਟਮਾਰ ਤੋਂ ਦੁਖੀ ਵਿਅਕਤੀ ਨੇ ਕੀਤੀ ਖੁਦਕੁਸ਼ੀ। ਆਤਮ ਹੱਤਿਆ ਕਰਨ ਤੋਂ ਪਹਿਲਾਂ ਬਣਾਈ ਵੀਡੀਓ, ਕੁੱਟਮਾਰ ਕਰਨ ਵਾਲੇ ਵਿਅਕਤੀਆਂ ਦੇ ਖਿਲਾਫ ਲਗਾਏ ਦੋਸ਼। ਮੋਗਾ ਦੇ ਪਿੰਡ ਝਨੇਰ ਨੇੜੇ ਵਾਪਰਿਆ ਹਾਦਸਾ। ਮੋਗਾ ਦੇ ਵਿੱਚ ਬਲੈਰੋ ਅਤੇ ਮੋਟਰਸਾਈਕਲ ਦੀ ਟੱਕਰ, ਇੱਕ ਦੀ ਮੌਤ, ਇੱਕ ਗੰਭੀਰ ਜ਼ਖਮੀ। ਖੰਨਾ ਦੇ ਪਿੰਡ ਸਲੌਦੀ ਵਿਖੇ ਲਗਾਇਆ ਸਰਕਾਰ ਤੁਹਾਡੇ ਦੁਆਰ ਕੈਂਪ। ਪੰਜਾਬ ਸਰਕਾਰ ਵੱਲੋਂ ਕੀਤੇ ਵਾਅਦੇ ਕੀਤੇ ਜਾ ਰਹੇ ਪੂਰੇ, ਇੱਕ ਇੱਕ ਕਰਕੇ ਬਾਕੀ ਗਰੰਟੀਆਂ ਵੀ ਕੀਤੀਆਂ ਜਾਣਗੀਆਂ ਪੂਰੀਆਂ।
ਆਪਣੇ ਪਰਿਵਾਰ ਨੂੰ ਮਿਲਿਆ ਲਾਪਤਾ ਨੌਜਵਾਨ। ਪਿਛਲੇ ਵੀਹ ਦਿਨਾਂ ਤੋਂ ਲਾਪਤਾ ਸੀ ਉੱਨੀ ਸਾਲਾ ਨੌਜਵਾਨ। ਪਰਿਵਾਰ ਦੇ ਚਿਹਰੇ ਤੇ ਆਈ ਖੁਸ਼ੀ। ਪਰਿਵਾਰ ਦੇ ਨੇ ਕਿਸਾਨ ਵੀਰ ਦਾ ਕੀਤਾ ਧੰਨਵਾਦ। ਅੰਮ੍ਰਿਤਸਰ ਸਰਹੱਦ ਪਾਰ ਨਸ਼ਾ ਤਸਕਰੀ ਦੇ ਨੈਟਵਰਕ ਦਾ ਪਰਦਾਫਾਸ਼। ਦੋ ਸ਼ੱਕੀ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ। ਸੱਤ ਕਿਲੋ ਹੈਰੋਇਨ, ਪੰਜ ਪਿਸਤੌਲ, ਕਾਰਤੂਸ ਅਤੇ ਮੈਗਜ਼ੀਨ ਬਰਾਮਦ। ਸ਼ੁਰੂ ਹੋਇਆ ਸਾਵਣ ਦਾ ਮਹੀਨਾ, ਬਾਈ ਜੁਲਾਈ ਤੋਂ ਕੀਤੀ ਜਾਵੇਗੀ ਭੋਲੇ ਬਾਬਾ ਦੀ ਪੂਜਾ। ਜਲੰਧਰ ਵਿਖੇ ਸ਼ਰਧਾਲੂਆਂ ਨੇ ਮੰਦਰਾਂ ਨੂੰ ਲਾਈਟਾਂ ਦੇ ਨਾਲ ਸਜਾਇਆ। ਸਾਵਣ ਦੇ ਮਹੀਨੇ ਦੇ ਵਿੱਚ ਰੱਖੇ ਜਾਂਦੇ ਨੇ ਵਰਤ। ਲੁਧਿਆਣਾ ਵਿੱਚ ਸ਼ੱਕੀ ਹਾਲਾਤਾਂ ਵਿੱਚ ਹੋਈ ਪੁਲਿਸ ਮੁਲਾਜ਼ਮ ਦੀ ਮੌਤ। ਭੇਤਭਰੇ ਹਾਲਾਤਾਂ ਦੇ ਵਿੱਚ ਮਿਲੀ ਐਸਆਈ ਅਰਵਿੰਦਰ ਸਿੰਘ ਦੀ ਲਾਸ਼। ਮੌਤ ਨਾਲ ਇਲਾਕੇ ਦੇ ਵਿੱਚ ਫੈਲੀ ਸਨਸਨੀ। ਭਵਾਨੀਗੜ੍ਹ ਦੇ ਵਿੱਚ ਦੋ ਨੌਜਵਾਨਾਂ ਨੇ ਜ਼ਿੰਦਗੀ ਨੂੰ ਕਿਹਾ ਅਲਵਿਦਾ। ਭੇਤਭਰੇ ਹਾਲਾਤਾਂ ਦੇ ਵਿੱਚ ਦੋ ਨੌਜਵਾਨਾਂ ਦੀ ਮੌਤ, ਨਸ਼ੀਲੇ ਪਦਾਰਥ ਦੀ ਵਰਤੋਂ ਕਾਰਨ ਮੌਤ ਦਾ ਖਦਸ਼ਾ। ਕਿਸਾਨੀ ਅੰਦੋਲਨ ਦੇ ਵਿੱਚ ਸ਼ਹੀਦ ਹੋਏ ਕਿਸਾਨ। ਸੰਗਰੂਰ ਵਿਖੇ ਕਿਸਾਨ ਪਰਿਵਾਰਾਂ ਦੇ ਮੈਂਬਰਾਂ ਨੂੰ ਵੰਡੇ ਨਿਯੁਕਤੀ ਪੱਤਰ। ਕੈਬਨਿਟ ਮੰਤਰੀ ਅਮਨ ਅਰੋੜਾ ਨੇ ਵੰਡੇ ਨਿਯੁਕਤੀ ਪੱਤਰ। ਬਾਰਿਸ਼ ਦੇ ਨਾਲ ਲੋਕਾਂ ਨੂੰ ਆਇਆ ਸੁੱਖ ਦਾ ਸਾਹ। ਨਾਭਾ ਹਲਕੇ ਦੇ ਵਿੱਚ ਹੋਈ ਬਾਰਿਸ਼, ਲੋਕਾਂ ਨੂੰ ਹੰਮਸ ਭਰੀ ਗਰਮੀ ਤੋਂ ਮਿਲੀ ਰਾਹਤ। ਗਰਮੀ ਕਾਰਨ ਖੇਤਾਂ ਦੇ ਵਿੱਚ ਆ ਰਹੀ ਸੀ ਬਹੁਤ ਮੁਸ਼ਕਿਲ। ਵੀਆਈਪੀ ਨੰਬਰਾਂ ਨੂੰ ਲੈ ਕੇ ਕਾਫੀ ਕਰੇਜ਼ ਚੰਡੀਗੜ੍ਹ ਦੇ ਲੋਕਾਂ ਦੇ ਵਿੱਚ ਰਹਿੰਦਾ ਹੈ ਕਾਫੀ ਕਰੇਜ਼। ਆਰਐਲਏ ਚੰਡੀਗੜ੍ਹ ਨੇ ਵਾਹਨਾਂ ਦੇ ਨੰਬਰਾਂ ਦੀ ਕਾਰਵਾਈ ਈ ਨਿਲਾਮੀ। ਸੋ ਚੌਵੀ ਲੱਖ ਤੀਹ ਹਜ਼ਾਰ ਰੁਪਏ ਦੇ ਵਿੱਚ ਵਿਕਿਆ ਟ੍ਰਿਪਲ ਜ਼ੀਰੋ ਇੱਕ ਨੰਬਰ। ਅੱਤਵਾਦੀ ਹਰਵਿੰਦਰ ਰਿੰਦਾ ਅਤੇ ਗੋਲਡੀ ਬਰਾੜ ਖਿਲਾਫ ਐਫ ਆਈ ਆਰ। ਫਿਰੋਜ਼ਪੁਰ ਨਿਵਾਸੀ ਤੋਂ ਮੰਗੀ ਢਾਈ ਕਰੋੜ ਰੁਪਏ ਦੀ ਫਿਰੌਤੀ। ਲਿਖਤੀ ਪੱਤਰ ਅਤੇ ਮੈਸੇਜ ਦੇ ਰਾਹੀਂ ਦਿੱਤੀ ਧਮਕੀ। ਅੱਤਵਾਦੀ ਹਮਲੇ ਦੇ ਨਾਲ ਨਜਿੱਠਣ ਦੇ ਲਈ ਤਿਆਰ ਪਠਾਨਕੋਟ ਪੁਲਿਸ। ਪਠਾਨਕੋਟ ਪੁਲਿਸ ਦੀ ਤਾਕਤ ਦੇ ਵਿੱਚ ਕੀਤਾ ਗਿਆ ਵਾਧਾ। ਤਿੰਨ ਤਤਕਾਲ ਜਵਾਬ ਟੀਮਾਂ ਦਾ ਕੀਤਾ ਗਿਆ ਗਠਨ। ਪਟਿਆਲਾ ਦੇ ਵਿੱਚ ਪਿਆ ਜ਼ਬਰਦਸਤ ਮੀਂਹ, ਲੋਕਾਂ ਨੂੰ ਗਰਮੀ ਤੋਂ ਮਿਲੀ ਰਾਹਤ। ਮੀਂਹ ਨੇ ਪਟਿਆਲਾ ਪ੍ਰਸ਼ਾਸਨ ਦੀ ਖੋਲੀ ਪੋਲ। ਪਟਿਆਲਾ ਦੇ ਵਿੱਚ ਹਰ ਥਾਂ ਤੇ ਇਕੱਠਾ ਹੋਇਆ ਪਾਣੀ। ਗੁਰਦਾਸਪੁਰ ਦੇ ਵਿੱਚ ਇੱਕ ਪੁੱਤ ਪੰਦਰਾਂ ਮਹੀਨੇ ਪਹਿਲਾਂ ਚੜਿਆ ਸੀ ਨਸ਼ੇ ਦੀ ਭੇਟ, ਹੁਣ ਦੂਜਾ ਵੀ ਨਸ਼ੇ ਕਾਰਨ ਪੰਦਰਾਂ ਦਿਨ ਤੋਂ ਹੈ ਘਰੋਂ ਗਾਇਬ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ। ਫਿਰੋਜ਼ਪੁਰ ਨਗਰ ਕੌਂਸਲ ਦੇ ਨੇੜੇ ਪਲਟਿਆ ਆਟੋ। ਐਕਟਿਵਾ ਚਾਲਕ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਵਾਪਰਿਆ ਹਾਦਸਾ। ਆਟੋ ਦੇ ਵਿੱਚ ਬੈਠੀ ਔਰਤ ਡਿੱਗੀ ਅਤੇ ਜ਼ਖਮੀ ਹੋਈ, ਹਸਪਤਾਲ ਦੇ ਵਿੱਚ ਜੇਰੇ ਇਲਾਜ। ਬਠਿੰਡਾ ਅੰਮ੍ਰਿਤਸਰ ਰੋਡ ਤੇ ਸਥਿਤ ਜੀਰਾ ਐਂਟਰੀ ਗੇਟ ਨਜ਼ਦੀਕ ਪ੍ਰਾਈਵੇਟ ਬੱਸ ਨੇ ਮਾਰੀ ਮੋਟਰਸਾਈਕਲ ਨੂੰ ਟੱਕਰ, ਪਤੀ ਪਤਨੀ ਤੇ ਬੱਚਾ ਹੋਏ ਜ਼ਖਮੀ।
ਸੰਗਠਿਤ ਅਪਰਾਧ ਖਿਲਾਫ ਵੱਡੀ ਸਫਲਤਾ, ਏਜੀਟੀਐਫ ਅਤੇ ਬਠਿੰਡਾ ਜ਼ਿਲ੍ਹਾ ਪੁਲਿਸ ਦਾ ਸਾਂਝਾ ਆਪਰੇਸ਼ਨ। ਲਾਰੈਂਸ ਬਿਸ਼ਨੋਈ ਅਤੇ ਗੋਲਡੀ ਬਰਾੜ ਦੇ ਤਿੰਨ ਸਾਥੀ ਗ੍ਰਿਫਤਾਰ। ਦੋ ਹਜ਼ਾਰ ਚੌਵੀ ਅੰਤਰਿਮ ਬਜਟ ਦਾ ਆਖਰੀ ਪੜਾਅ, ਵਿੱਤ ਮੰਤਰਾਲੇ ਵਿੱਚ ਕਰਵਾਈ ਗਈ ਹਲਵਾ ਸੈਰੇਮਨੀ, ਬਜਟ ਨੂੰ ਦਿੱਤਾ ਗਿਆ ਅੰਤਿਮ ਰੂਪ। ਮੁੰਬਈ ਪੁਣੇ ਐਕਸਪ੍ਰੈਸਵੇ ਤੇ ਵਾਪਰਿਆ ਵੱਡਾ ਹਾਦਸਾ, ਬੱਸ ਅਤੇ ਟਰੈਕਟਰ ਦੀ ਹੋਈ ਜ਼ਬਰਦਸਤ ਟੱਕਰ। ਹਾਦਸੇ ਦੇ ਵਿੱਚ ਪੰਜ ਲੋਕਾਂ ਦੀ ਮੌਤ, ਪੰਜਾਹ ਜ਼ਖਮੀ। ਬੱਸ ਦੇ ਵਿੱਚ ਸਵਾਰ ਸਨ ਸਾਰੇ ਸ਼ਰਧਾਲੂ। ਸ਼ਰਧਾ ਨਾਲ ਜਾਰੀ ਅਮਰਨਾਥ ਯਾਤਰਾ, ਸ਼ਰਧਾਲੂਆਂ ਦਾ ਇੱਕ ਹੋਰ ਜਥਾ ਰਵਾਨਾ। ਪੰਥਾ ਚੌਕ ਬੇਸ ਕੈਂਪ ਤੋਂ ਜਥਾ ਰਵਾਨਾ, ਸ਼ਰਧਾਲੂਆਂ ਦੇ ਲਈ ਸੁਰੱਖਿਆ ਦੇ ਪੁਖਤਾ ਪ੍ਰਬੰਧ। ਸੀਐਮ ਕੇਜਰੀਵਾਲ ਦੀ ਅਰਜ਼ੀ ਤੇ ਹੋਈ ਸੁਣਵਾਈ, ਸੀਬੀਆਈ ਕੇਸ ਦੇ ਵਿੱਚ ਪਟੀਸ਼ਨ ਤੇ ਹੋਈ ਸੁਣਵਾਈ। ਕੇਜਰੀਵਾਲ ਨੇ ਸੀਬੀਆਈ ਦੇ ਵੱਲੋਂ ਕੀਤੀ ਗ੍ਰਿਫਤਾਰੀ ਨੂੰ ਦਿੱਤੀ ਸੀ ਚੁਣੌਤੀ। ਪੀਪਲਜ਼ ਡੈਮੋਕ੍ਰੈਟਿਕ ਪਾਰਟੀ ਦੀ ਮੁਖੀ ਮਹਿਬੂਬਾ ਮੁਫਤੀ ਦਾ ਫੌਜੀਆਂ ਨੂੰ ਲੈ ਕੇ ਵੱਡਾ ਬਿਆਨ। ਦੇਸ਼ ਭਰ ਦੇ ਵਿੱਚੋਂ ਫੌਜੀ ਡਿਊਟੀ ਦੇ ਲਈ ਕਸ਼ਮੀਰ ਆਉਂਦੇ ਪਰ ਤਾਬੂਤ ਦੇ ਵਿੱਚ ਵਾਪਸ ਚਲੇ ਜਾਂਦੇ, ਇਸ ਦੇ ਲਈ ਘੁਸਪੈਠ ਰੋਕਣ ਦੀ ਜ਼ਿੰਮੇਵਾਰੀ ਕਿਸ ਦੀ ਹੈ? ਜੰਮੂ ਕਸ਼ਮੀਰ ਦੇ ਰੋਡਾਂ ਦੇ ਵਿੱਚ ਜਾਰੀ ਐਨਕਾਊਂਟਰ, ਸੁਰੱਖਿਆ ਬਲਾਂ ਤੇ ਅੱਤਵਾਦੀਆਂ ਵਿਚਾਲੇ ਚੱਲ ਰਹੀ ਮੁੱਠਭੇੜ, ਸਪਾਟ ਤੇ ਭੇਜੀ ਗਈ ਹੋਰ ਸੁਰੱਖਿਆ। ਸੁਰੱਖਿਆ ਬਲਾਂ ਨੇ ਅੱਤਵਾਦੀਆਂ ਨੂੰ ਚਾਰੋਂ ਪਾਸੋਂ ਘੇਰਿਆ। ਜੰਮੂ ਕਸ਼ਮੀਰ ਦੇ ਡੋਡਾ ਦੇ ਵਿੱਚ ਮੁਕਾਬਲੇ ਦੌਰਾਨ ਕੈਪਟਨ ਬ੍ਰਿਜੇਸ਼ ਥਾਪਾ ਸ਼ਹੀਦ। ਪਿਤਾ ਨੇ ਕਿਹਾ ਪੁੱਤਰ ਦਾ ਦੇਸ਼ ਲਈ ਸ਼ਹੀਦ ਹੋਣਾ ਮਾਣ ਵਾਲੀ ਗੱਲ। ਕੈਪਟਨ ਬ੍ਰਿਜੇਸ਼ ਥਾਪਾ ਦੇ ਪਿਤਾ ਵੀ ਇੱਕ ਸੇਵਾ ਮੁਕਤ ਕਰਨਲ ਹਨ। ਕਨਕੋਟ ਨੰਗਲੀ ਪੁੰਛ ਦੇ ਵਿੱਚ ਸ਼ੁਰੂ ਹੋਈ ਰਿਵਰ ਰਾਫਟਿੰਗ। ਏਡੀਸੀ ਸੰਦੇਸ਼ ਕੁਮਾਰ ਸ਼ਰਮਾ ਨੇ ਕੀਤਾ ਉਦਘਾਟਨ। ਸੈਰ ਸਪਾਟੇ ਨੂੰ ਉਤਸ਼ਾਹਿਤ ਕਰੇਗੀ ਰਿਵਰ ਰਾਫਟਿੰਗ, ਲੋਕ ਇਸ ਦਾ ਆਨੰਦ ਮਾਣਨ। ਸ਼੍ਰੀਲੰਕਾ ਦੇ ਸਾਬਕਾ ਕਪਤਾਨ ਤਮਿਕਾ ਨਿਰੋਸ਼ਨ ਦਾ ਇਕਤਾਲੀ ਸਾਲ ਦੀ ਉਮਰ ਦੇ ਵਿੱਚ ਗੋਲੀਆਂ ਮਾਰ ਕੇ ਕਤਲ। ਈਐਸਪੀਐਨ ਨੇ ਕਿਹਾ ਸ਼ੂਟਰ ਅਜੇ ਵੀ ਫਰਾਰ ਹਨ। ਸ਼੍ਰੀਲੰਕਾ ਪੁਲਿਸ ਫਿਲਹਾਲ ਵਿਅਕਤੀ ਦੀ ਪਛਾਣ ਕਰ ਰਹੀ। ਨਿਊਜ਼ੀਲੈਂਡ ਮਹਿਲਾ ਟੀਮ ਨੂੰ ਇੱਕ ਵਿਅਸਤ ਦੌਰ ਦਾ ਕਰਨਾ ਪੈ ਰਿਹਾ ਸਾਹਮਣਾ। ਨਿਊਜ਼ੀਲੈਂਡ ਦੀਆਂ ਖਿਡਾਰਨਾਂ ਨੇ ਗਰਮੀ ਦੀ ਲੜੀ ਦਾ ਕੀਤਾ ਐਲਾਨ। ਹਾਰਦਿਕ ਪਾਂਡਿਆ ਦਾ ਵਡੋਦਰਾ ਦੇ ਵਿੱਚ ਨਿੱਘਾ ਸਵਾਗਤ। ਟੀਮ ਇੰਡੀਆ ਦੀ ਜਿੱਤ ਦਾ ਜਸ਼ਨ ਮਨਾਉਣ ਦੇ ਲਈ ਕੀਤਾ ਰੋਡ ਸ਼ੋਅ। ਜੇਮਸ ਨੇ ਵੈਸਟ ਇੰਡੀਜ਼ ਖਿਲਾਫ ਪਹਿਲੇ ਟੈਸਟ ਤੋਂ ਬਾਅਦ ਅੰਤਰਰਾਸ਼ਟਰੀ ਕ੍ਰਿਕਟ ਤੋਂ ਲਿਆ ਸੰਨਿਆਸ। ਦਿੱਗਜ ਕਲਾਕਾਰਾਂ ਦੀ ਤੌਬਾ ਤੌਬਾ ਵਾਲੀ ਰੀਲ ਤੇ ਵਿਵਾਦ। ਹਰਭਜਨ, ਯੁਵਰਾਜ ਅਤੇ ਸੁਰੇਸ਼ ਰੈਨਾ ਦੀ ਰੀਲ ਤੇ ਵਿਵਾਦ।
ਨਿਊਜ਼ੀਲੈਂਡ ਨੇ ਗਰਮੀਆਂ ਦੇ ਪ੍ਰੋਗਰਾਮ ਦਾ ਕੀਤਾ ਖੁਲਾਸਾ। ਨਿਊਜ਼ੀਲੈਂਡ ਗਰਮੀਆਂ ਦੇ ਵਿੱਚ ਸ਼੍ਰੀਲੰਕਾ ਤੇ ਪਾਕਿਸਤਾਨ ਦੇ ਖਿਲਾਫ ਵਾਈਟ ਬਾਲ ਸੀਰੀਜ਼ ਦੀ ਕਰੇਗਾ ਮੇਜ਼ਬਾਨੀ। ਇੰਗਲੈਂਡ ਤੇ ਸਕਾਟਲੈਂਡ ਟੂਰ ਦੇ ਲਈ ਆਸਟ੍ਰੇਲੀਆ ਟੀਮ ਦਾ ਐਲਾਨ। ਆਸਟ੍ਰੇਲੀਆ ਖੇਡੇਗਾ ਸਕਾਟਲੈਂਡ ਤੇ ਇੰਗਲੈਂਡ ਖਿਲਾਫ ਅੰਤਰਰਾਸ਼ਟਰੀ ਮੈਚ। ਸਾਬਕਾ ਖਿਡਾਰੀ ਗੌਤਮ ਗੰਭੀਰ ਨੇ ਆਪਣੀ ਨਿਯੁਕਤੀ ਤੋਂ ਬਾਅਦ ਕੇ ਕੇ ਆਰ ਨੂੰ ਦਿੱਤੀ ਸ਼ਰਧਾਂਜਲੀ। ਸਾਬਕਾ ਖਿਡਾਰੀ ਗੌਤਮ ਗੰਭੀਰ ਨੇ ਕੁਝ ਸਮਾਂ ਪਹਿਲਾਂ ਹੀ ਟੀਮ ਦੇ ਕੋਚ ਵਜੋਂ ਛੱਡਿਆ ਸੀ ਅਹੁਦਾ। ਵੈਸਟ ਇੰਡੀਜ਼ ਦੇ ਕੋਚ ਆਂਦਰੇ ਕੋਹਲੀ ਨੇ ਆਪਣੇ ਖਿਡਾਰੀਆਂ ਨੂੰ ਆਸਟ੍ਰੇਲੀਆ ਦੇ ਖਿਲਾਫ ਆਪਣੀ ਜਿੱਤ ਤੋਂ ਪ੍ਰੇਰਣਾ ਲੈਣ ਦੇ ਲਈ ਕਿਹਾ। ਇੰਗਲੈਂਡ ਨੇ ਵੈਸਟ ਇੰਡੀਜ਼ ਖਿਲਾਫ ਦੂਜੇ ਟੈਸਟ ਮੁਕਾਬਲੇ ਦਾ ਕੀਤਾ ਖੁਲਾਸਾ। ਇਹ ਮੁਕਾਬਲਾ ਵੀਰਵਾਰ ਤੋਂ ਨਾਟਿੰਘਮ ਦੇ ਵਿੱਚ ਹੋਵੇਗਾ ਸ਼ੁਰੂ। ਆਸਟ੍ਰੇਲੀਆ ਦੇ ਰਾਸ਼ਟਰੀ ਚੋਣਕਾਰ ਜਾਰਜ ਬੇਲੀ ਦਾ ਮੰਨਣਾ, ਮੌਰਿਸ ਅਤੇ ਝਾਈ ਦੀ ਤੇਜ਼ ਜੋੜੀ ਨੂੰ ਬੈਗੀ ਗ੍ਰੀਨਜ਼ ਦੇ ਲਈ ਖੇਡਣ ਦੇ ਮਿਲਣਗੇ ਮੌਕੇ। ਚੇਨਈ ਸੁਪਰ ਕਿੰਗਜ਼ ਨੇ ਹਮੇਸ਼ਾ ਆਸਟ੍ਰੇਲੀਆ ਦੇ ਨਾਲ ਇੱਕ ਖਾਸ ਸੰਬੰਧ ਕੀਤਾ ਸਾਂਝਾ। ਚੇਨਈ ਸੁਪਰ ਕਿੰਗਜ਼ ਸਿਡਨੀ ਦੇ ਵਿੱਚ ਸੁਪਰ ਕਿੰਗਜ਼ ਅਕੈਡਮੀ ਦੀ ਕਰੇਗਾ ਸਥਾਪਨਾ। ਜਾਫਨਾ ਕਿੰਗਜ਼ ਤੇ ਕੋਲੰਬੋ ਦੀ ਰੋਮਾਂਚਕ ਜਿੱਤ ਦੇ ਨਾਲ ਕ੍ਰਿਕਟ ਪ੍ਰਸ਼ੰਸਕਾਂ ਦੇ ਵਿੱਚ ਖੁਸ਼ੀ ਦੀ ਲਹਿਰ। ਸ਼ਾਦਾਬ ਖਾਨ ਹਾਲੀਆ ਪ੍ਰਦਰਸ਼ਨ ਤੇ ਬੋਲੇ।